ਕਿ ਵੀ ਮੈਨੂੰ ਮਾਰ ਸਕਦੇ ਜਿਵੇਂ ਘਰੇ ਆ ਕੇ ਧਮਕੀ ਦਿੰਦੇ ਆ ਨਾ ਵੀ ਵੀ ਤੇਰਾ ਮੁੰਡਾ ਵੀ ਮਾਰਨਾ ਤੂੰ ਵੀ ਮਾਰਨੀ ਆ ਮੈਂ ਅਸੀਂ ਮਾਰਨੇ ਹੀ ਮਾਰਨੇ ਆ ਆ ਕੀ ਗੱਲ ਬਣੀ ਲੜਾਈ ਝਗੜਾ ਕਿਉਂ ਹੋਇਆ ਜੀ ਮੈਂ ਕੱਲੀ ਸੀ ਘਰੇ ਤੇ ਮੈਨੂੰ ਕਹਿੰਦਾ ਨਾ ਤੇਰਾ ਮੁੰਡਾ ਕਿੱਥੇ ਆ ਮੈਂ ਕਿਹਾ ਮੇਰਾ ਮੁੰਡਾ ਕੰਮ ਤੇ ਆ ਆਹ ਤੇ ਮੁੰਡੇ ਨੂੰ ਮਾਰਨ ਆਇਆ ਮੈਂ ਤੁਹਾਨੂੰ ਮਾਰਨ ਆਇਆ ਇਹ ਮੈਂ ਹਕਾਦੂ ਮਾਰਨਾ ਆ ਸਾਨੂੰ ਕਹਿੰਦਾ ਬੱਸ ਕਹਿੰਦਾ ਤੁਹਾਡੇ ਨਾਲ ਖੋਰ ਹੀ ਆ ਮੈਨੂੰ ਕਹਿੰਦਾ ਮੈਂ ਮਾਰਨੀ ਮਾਰਨੀ ਆ ਮੈਂ ਤਾਂ ਐਵੇਂ ਕਿਵੇਂ ਮਾਰੇਗਾ ਬਸ ਐਵੇਂ ਉਹਨੇ ਰੋਲਵਲ ਕੱਢੀ ਉਹਨੇ ਫਿਰ ਉਹ ਕੱਟ ਕਿਉਂਨੇ ਗੋਲੀ ਚਲਾਉਣ ਲੱਗਿਆ ਗੋਲੀ ਤਾਂ ਚੱਲੀ ਨਹੀਂ ਉਹਨੇ ਮੇਰੇ ਪੁੱਠਾ ਕਰਕੇ ਰੋਲਵਲ ਮਾਰਿਆ ਸੱਚੀ ਕੌਣ ਸੀ ਕੁੱਟਣ ਵਾਲਾ ਬੱਬਾ ਕੀ ਲੱਗਦਾ ਤੇਰਾ ਉਹ ਛੋਟਾ ਭਰਾ ਸੀ ਮੇਰੇ ਘਰ ਵਾਲੇ ਦਾ ਲੰਮੇ ਅਜਿ ਕਰਾਈ ਸੀ ਤੁਸੀਂ ਹਾਂਜੀ ਕੋਟ ਮੈਜਿਕ ਕਰਾਈ ਸੀ ਕੀ ਕੀ ਲੱਗਦਾ ਸੀ ਇਹ ਤੇਰਾ ਜੀ ਦੇ ਨਾਲ ਮੈਤੋ ਰਾਈ ਸੀ ਉਹ ਭਾਂਜਾ ਭਾਂਜੇ ਨਾਲ ਮੈਤੋ ਰਾਈ ਹਾਂਜੀ ਇਸੇ ਰੰਚਿਤ ਚੱਲਦੇ ਆਂ ਥੋਡੇ ਨਾਲ ਹਾਂਜੀ ਤੇ ਪਹਿਲਾ ਪਤੀ ਦੀ ਮੌਤ ਹੋ ਚੁੱਕੀ ਹਾਂਜੀ ਉਹ ਇੱਥੇ ਹੀ ਮਰਿਆ ਸੀ ਇੱਥੇ ਹੀ ਰਹਿੰਦੀ ਸੀ ਮੈਂ ਮੈਨੂੰ ਕਹਿੰਦੀ ਹੁੰਦੀ ਸੀ ਤੂੰ ਭਾਂਜਾ ਨਾਲ ਮਾੜੀ ਐ ਤੂੰ ਭਾਂਜੇ ਨਾਲ ਮਾੜੀ ਫਿਰ ਮੈਂ ਕੀ ਕਰਦੀ ਫਿਰ ਮੈਂ ਬਹਿ ਗਈ ਫਿਰ ਮੈਨੂੰ ਰੱਖੋ ਮੈਂ ਕਹਾਂ ਤੇ ਹਾਂ ਇਹ ਕਹਿੰਦਾ ਮੈਂ ਰੱਖਣ ਨੂੰ ਤਿਆਰ ਹਾਂ ਫਿਰ ਮੈਂ ਵਿਆਹ ਕਰਾ ਲਿਆ ਸੀ ਤੇ ਨਾਲ ਕਿੰਨਾ ਚਿਰ ਪਹਿਲਾਂ ਜਵਾਕ ਵੀ ਸ਼ਾਮਲਾ ਮੇਰੇ ਚ ਕਿੰਨਾ ਚਿਰ ਪਹਿਲਾਂ ਵਿਆਹ ਰਾਇਆ ਮੈਂ 2 ਸਾਲ ਹੋ ਗਏ ਮਿਲੜਾ ਹੁਣ ਹੋਣ ਵਾਲੇ 2 ਸਾਲ ਕਿੰਨੇ ਬੱਚੇ ਕਿੰਨੇ ਦੋ ਮੁੰਡੇ ਪਹਿਲੇ ਆ ਕੇ ਹੋਣ ਬਾਅਦ ਨਹੀਂ ਪਹਿਲਾਂ ਆਲੀ ਦੀ ਆ ਕੀ ਮੰਗ ਕਰਦੇ ਮੰਗ ਇਹੀ ਕਰਦੇ ਆ ਵੀ ਇਹ ਫਿਰ ਵੀ ਸਾਨੂੰ ਵੀ ਇਹਨਾਂ ਤੋਂ ਬਚਾਅ ਹੋਣਾ ਚਾਹੀਦਾ ਸਾਡਾ ਵੀ ਇਹ ਕਿਤੇ ਨਾ ਕਿਤੇ ਮੇਰੇ ਮੁੰਡੇ ਨੂੰ ਵੀ ਮਾਰਨਗੇ ਮੈਨੂੰ ਵੀ ਮੇਰੇ ਘਰ ਵਾਲੇ ਨੂੰ ਵੀ ਵੀ ਜਿਹੜਾ ਘਰ ਆ ਕੇ ਹਮਲਾ ਕਰਦਾ ਉਹ ਫਿਰ ਗਾਹ ਵੀ ਕਰੂਗਾ ਸਾਨੂੰ ਸੇਫਟੀ ਚਾਹੀਦੀ ਐ ਨਾ ਤੋਂ ਅਰ ਨਾਲੇ ਸਾਨੂੰ ਦਿੱਤਾ ਵੀ ਕੁਛ ਨਹੀਂ ਮੇਰੇ ਘਰ ਵਾਲੇ ਨੂੰ ਕੁਛ ਨਹੀਂ ਦਿੱਤਾ ਸੀ ਹੁਣ ਅਸੀਂ ਮੰਗ ਵੀ ਕਰਦੇ ਆਂ ਵੀ ਸਾਰਾ ਕੁਛ ਦੇਣ ਮੇਰੇ ਘਰ ਵਾਲੇ ਨੂੰ ਹਿੱਸਾ ਵੀ ਦੇਣ ਜਿਹੜੇ ਇਹ ਸੰਦਬੰਧ ਆ ਉਹ ਵੀ ਦੇਣ ਸਾਰੇ ਅਸੀਂ ਕੁਛ ਨਹੀਂ ਲਿੱਤਾ ਸੀ ਪਹਿਲਾਂ ਹੁਣ ਘਰੇ ਨਹੀਂ ਰਹਿੰਦੇ ਤੁਸੀਂ ਨਹੀਂ ਜੀ ਮੈਂ ਤਾਂ ਕਿਸੇ ਜੱਟਾਂ ਦੇ ਘਰੇ ਰਹਿਣੀ ਆ ਕਿਸੇ ਦੀ ਕੋਠੀ ਸਾਹਮਦੀ ਆ ਤੇ ਉੱਥੇ ਆ ਕੇ ਹਮਲਾ ਕੀਤਾ ਕਿਸੇ ਦੇ ਘਰੇ ਕਾਰਨ ਬਈ ਜੀ ਇਹੀ ਸੀਗਾ ਮੈਂ ਪਹਿਲਾਂ ਲਵ ਮੈਰਿਜ ਕਰਾਈ ਸੀ ਜੀ ਠੀਕ ਹੈ ਜੀ ਤੇ ਮੈਂ ਪਹਿਲਾਂ ਜਿਹਦੇ ਨਾਲ ਕਰਾਈ ਸਲਾਮ ਮਰਜ਼ਾ ਤੋਂ ਮੇਰੀ ਮੰਮੀ ਲੱਗਦੀ ਸੀ ਠੀਕ ਹੈ ਜੀ ਉਹ ਪੂਰਾ ਹੋ ਗਿਆ ਸੀਗਾ ਮੇਰੇ ਨਾਲ ਲੰਬੇ ਦਾਦੀ ਮਰਜ਼ੀ ਨਾ ਕਰਾਈ ਜੀ ਠੀਕ ਹੈ ਜੀ ਮੈਂ ਫਿਰ ਮਰਜ਼ਾ ਕਰਾਈ ਜਦੋਂ ਇਹਨਾਂ ਤੋਂ ਲਿਆ ਵੀ ਕੁਝ ਨਹੀਂ ਇਹਨਾਂ ਨੇ ਮੈਨੂੰ ਘਰੋਂ ਵੀ ਦਖਲ ਕਰਤਾ ਸੀਗਾ ਮੈਂ ਕੁਝ ਨਹੀਂ ਮੰਗਿਆ ਦਾ ਫਿਰ ਵੀ ਮੈਂ ਆਪਣੀ ਮਿਹਨਤ ਕਰਕੇ ਸਾਰੇ ਸੰਦ ਬਣਾਏ ਸਾਰਾ ਕੁਝ ਬਣਾ ਕੇ ਮੈਂ ਆਪਣੀ ਰੋਟੀ ਖਾਂਦਾ ਹੀ ਵਧੀਆ ਜੀ ਕੰਟਰੀ ਦੇ ਵਿੱਚ ਦੁਕਾਨ ਕੀਤੀ ਠੀਕ ਹੈ ਜੀ ਮੈਂ ਕੰਮ ਆਪਦਾ ਵਧੀਆ ਕਰਦੇ ਮੈਂ ਕੰਮ ਤੇ ਸੀਗਾ ਜੀ ਇਹ ਘਰੇ ਆਇਆ ਠੀਕ ਹੈ ਜੀ ਇਹਨੇ ਮੈਨੂੰ ਫੋਨ ਕੀਤਾ ਵੀ ਘਰੇ ਕੋਈ ਆਇਆ ਵਾ ਉਹਦੋਂ ਮੈਂ ਚਲਾ ਗਿਆ ਠੀਕ ਹੈ ਜੀ ਇਹਦੇ ਨਾਲ ਹੱਥ ਪਾਈ ਹੋਈ ਜਾਂਦੇ ਸੀਗੇ ਜਦੋਂ ਮੈਂ ਜਾ ਕੇ ਫੜਨ ਲੱਗਾ ਪਹਿਲਾਂ ਉਹ ਗੋੜੀ ਚਲਾਉਣ ਲੱਗਾ ਸੀਗਾ ਉਹਦੇ ਕੋਲ ਨਜਾਇਜ਼ ਅਸਲਾ ਸੀਗਾ ਜੀ ਠੀਕ ਹੈ ਜੀ ਉਹ ਦੇਖੋ ਨਜਾਇਜ਼ ਅਸਲਾ ਗੋੜੀ ਚਲਾਉਣ ਲੱਗਾ ਸੀ ਉਹ ਹੀ ਕੌਣ ਸੀਗਾ ਉਹ ਮੇਰਾ ਭਰਾ ਸੀਗਾ ਛੋਟਾ ਬੱਬਲ ਉਹਦੇ ਨਾਲ ਹੋਰ ਵੀ ਦੋ ਮੁੰਡੇ ਸੀਗੇ ਉਹ ਬਾਹਰੋਂ ਸੀਗੇ ਉਹਨਾਂ ਨੂੰ ਮੈਂ ਅਣਪਛਾਤੇ ਬੰਦਿਆਂ ਨੂੰ ਮੈਂ ਪਛਾਣ ਨਹੀਂ ਸਕਦਾ ਉਹਨੂੰ ਹੀ ਪਤਾ ਠੀਕ ਤੇ ਮੈਨੂੰ ਉਹਨਾਂ ਨੇ ਫੜ ਲਿਆ ਤੇ ਉਹਨੇ ਇਹ ਪੁੱਠਾ ਕਰਕੇ ਬੋਲ ਵਰਦਾ ਬੈਕ ਸਾਡ ਵਾਲਾ ਸੌਂਦਾ ਉਹ ਮਾਰੇ ਇਹਦੇ 12 ਟਾਂਕੇ ਲੱਗੇ ਹੋਇਆ ਸਾਰਾ ਸੈਲ ਪੱਟਿਆ ਹੋਇਆ ਤੇ ਸਾਨੂੰ ਧਮਕੀਆਂ ਹਜੇ ਵੀ ਦਿੰਦਾ ਵਾ ਕਹਿੰਦਾ ਮੈਂ ਤੁਹਾਨੂੰ ਮਾਰਨਾ ਹਾਂ ਕੀ ਮੰਗ ਕਰਦੇ ਆ ਮੰਗ ਅਸੀਂ ਇਹੀ ਕਰਦੇ ਆ ਕੋਈ ਜੁਗ ਨਜਾਇਜ਼ ਅਸਰਾਵਾਂ ਸੀ ਉਹ ਬਰામਤ ਕਰਾਉਣਾ ਜੀ ਠੀਕ ਹੈ ਜੀ ਨਾਲੇ ਜੋ ਮੇਰੀ ਬੰਦ ਦੀ ਕਾਰਵਾਈ ਆ ਸਰਕਾਰੀ ਕਾਨੂੰਨੀ ਕਾਰਵਾਈ ਉਹ ਮੇਰੀ ਕੀਤੀ ਜਾਵੇ ਠੀਕ ਹੈ ਜੀ ਨਾਲੇ ਮੈਂ ਮੰਗ ਕਰਦਾ ਮੇਰੇ ਸੰਦ ਸਾਰੇ ਦਿੱਤੇ ਜਾਣ ਉਹ ਸਾਰੇ ਇੱਕ ਸਾਨੂੰ ਰੁਕਾ ਮਿਲਿਆ ਜੀ ਰੁਕਾ ਸੀਟੀ 100 ਤੋਂ ਮਸੂਲ ਕੀਤਾ ਜੀ ਸੀਮਾ ਦੇ ਬਾਰੇ ਜਾ ਕੇ ਸੀ ਇਹਨਾਂ ਤੋਂ ਉੱਚ ਪੜਤਾਲ ਕੀਤੀ ਹੈ ਜੀ ਇਹਨਾਂ ਦਾ ਲਵ ਮੈਰਿਜ ਕਰਾਈ ਸੀ ਇਹਨਾਂ ਦਾ ਸਹੁਰਾ ਪਰਿਵਾਰ ਸੀ ਇਹਨਾਂ ਦੇ ਬਹੁਤ ਜਿਆਦਾ ਖਿਲਾਫ ਚੱਲਦਾ ਸੀਗਾ ਤੇ ਜਿਹੜਾ ਇਹਨਾਂ ਦਾ ਦਯੌਰ ਆ ਬਾਬਲ ਆ ਉਹਨਾਂ ਨੇ ਇਹਨਾਂ ਦੇ ਘਰੇ ਆ ਕੇ ਕੁੱਟਮਾਰ ਕੀਤੀ ਆ ਇਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਕੋਲ ਕੋਈ ਪਿਸਤੌਲ ਵਰਗੀ ਕੋਈ ਚੀਜ਼ ਸੀ ਜਿਹੜੀ ਉਹਨਾਂ ਨੇ ਮੇਰੇ ਵੱਟ ਮਾਰਿਆ ਸਿਰ 'ਚ ਬਾਕੀ ਗਾਗਰੀ ਤਪਤੀਸ਼ ਜਾਰੀ ਹੈ ਜੀ ਅੱਗੇ ਕਾਰਵਾਈ ਹੋਊਗੀ ਤੁਹਾਨੂੰ ਅਮਲ 'ਚ ਲਿਆਂਦੀ ਜਾਊਗੀ ਤੇ ਲੱਗਦਾ ਹੈ ਕਿ ਬਿਆਨ ਲੈ ਕੇ ਜਿਹੜਾ ਇਹ ਇਹ ਨਾਲੋਂ ਕੋਆਪਸ ਵਿਆਹ ਤਾਂ ਹੀ ਹੈ ਜੀ ਮਸਲਾ ਲੜਾਈ ਝਗੜਾ ਦੇ ਨਾਲ ਲਵ ਮੈਰਿਜ ਕਰਾਈ ਸੀਗੀ ਉਹਦੇ ਸਹੁਰਾ ਪਰ ਆ ਬਰਖਲਾਪ ਸੀ ਨੇ